Amritsar ਮਜੀਠੇ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੇ ਬੇਹੱਦ ਕਹਿਰ ਮਚਾਇਆ। ਦੱਸ ਦਈਏ ਕਿ ਮਜੀਠੇ ਹਲਕੇ ਦੇ ਵਿੱਚ ਆਸ-ਪਾਸ ਪਿੰਡਾਂ ਦੇ ਵਿੱਚ ਇਸ ਜ਼ਹਿਰੀਲੀ ਸ਼ਰਾਬ ਤੋਂ ਪ੍ਰਭਾਵਿਤ ਹੋਏ 21 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜੋ ਹੁਣ ਤੱਕ ਰਿਪੋਰਟਸ ਮੁਤਾਬਕ ਅੰਕੜਾ ਸਾਹਮਣੇ ਆ ਰਿਹਾ। ਪਰ ਪੁਲਿਸ ਇਸ ਮਾਮਲੇ ਦੇ ਵਿੱਚ ਐਕਟਿਵ ਨਜ਼ਰ ਆਈ ਔਰ ਇਸ ਹੱਦ ਤੱਕ ਐਕਟਿਵ ਨਜ਼ਰ ਆਈ ਕਿ ਗ੍ਰਿਫਤਾਰੀਆਂ ਤੇ ਗ੍ਰਿਫਤਾਰੀਆਂ ਹੋਈਆਂ ਨੇ ਔਰ ਐਂ ਲੱਗਦਾ ਹੈ ਕਿ punjab police ਨੇ ਇਸ ਮਾਮਲੇ ਦੀ ਪੈੜ ਨੱਪ ਲਈ ਹੈ। ਸੀਐਮ bhagwant mann ਨੇ ਇਸ ਮਾਮਲੇ ਦੀ ਪੈੜ ਨੱਪ ਲਈ ਹੈ। DGpgauravyadav ਨੇ ਇਸ ਮਾਮਲੇ ਦੇ ਉੱਤੇ ਤਰਜੀਹਪੂਰਵਕ ਇੱਕ ਵੱਡਾ ਬਿਆਨ ਜਾਰੀ ਕਰ ਦਿੱਤਾ ਹੈ। ਕੀ ਹੈ ਉਹ ਮਾਮਲਾ, ਕੀ ਪੂਰਾ ਮਾਮਲਾ, ਕਿਸ ਹੱਦ ਤੱਕ ਪਹੁੰਚਿਆ, ਆਓ ਵਿਸਥਾਰ ਨਾਲ ਸਮਝਦੇ ਹਾਂ। ਦਰਅਸਲ ਮਜੀਠੇ ਹਲਕੇ ਦੇ ਵਿੱਚ ਪੰਜ ਪਿੰਡਾਂ ਅੰਦਰ ਜ਼ਹਿਰੀਲੀ ਸ਼ਰਾਬ ਦਾ ਕਹਿਰ ਵਾਪਰਿਆ। ਹੁਣ ਤੱਕ ਸ਼ਰਾਬ ਪੀਣ ਕਾਰਨ 21 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ। ਪੁਲਿਸ ਨੇ ਮੁੱਖ ਮੁਲਜ਼ਮ ਸਮੇਤ 10 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਵਿੱਚੋਂ ਇੱਕ ਮਹਿਲਾ ਵੀ ਹੈ। ਹਾਲਾਂਕਿ ਲੰਘੇ ਕੱਲ ਕੁਝ 4 ਤੋਂ 5 ਵਿਅਕਤੀਆਂ ਦੀ ਗ੍ਰਿਫਤਾਰੀ ਦੀ ਖਬਰ ਸਾਹਮਣੇ ਆਈ ਸੀ, ਉਸ ਦੇ ਵਿੱਚ ਵੀ ਇੱਕ ਮਹਿਲਾ ਸ਼ਾਮਲ ਸੀ ਔਰ ਹੁਣ ਇਹਨਾਂ ਦੀ ਗਿਣਤੀ 10 ਤੱਕ ਪਹੁੰਚ ਚੁੱਕੀ ਹੈ। 10 ਵਿਅਕਤੀ ਗ੍ਰਿਫਤਾਰ ਕਰ ਲਏ ਗਏ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਵਿੱਚ ਸਥਾਨਕ ਸ਼ਰਾਬ ਵੇਚਣ ਵਾਲੇ ਵੀ ਸ਼ਾਮਿਲ ਨੇ ਔਰ ਗੌਰਤਲਬ ਇਹ ਵੀ ਹੈ ਕਿ ਮਿਥਨੋਲ ਦੇ ਮੁੱਖ ਸਪਲਾਇਰ ਦਾ ਨਾਮ ਵੀ ਵਿੱਚ ਸ਼ਾਮਿਲ ਕੀਤਾ ਗਿਆ ਹੈ। ਕੀ ਇਹ ਸਮਝ ਲਿਆ ਜਾਵੇ ਕਿ ਮਿਥਨੋਲ ਦੇ ਮੁੱਖ ਸਪਲਾਇਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ? ਇਹ ਜਾਣਕਾਰੀ ਅੱਜ DGpgauravyadav ਨੇ ਵੀ ਸਾਂਝੀ ਕੀਤੀ ਹੈ। ਹਾਲਾਂਕਿ ਜਿਵੇਂ ਹੁਣ ਤੱਕ ਇਹ ਦੱਸਿਆ ਜਾ ਰਿਹਾ ਸੀ ਕਿ ਰਾਜਪੁਰੇ ਤੱਕ ਤਾਰਾਂ ਜੁੜੀਆਂ ਨੇ, ਨਜ਼ਰ ਆਈਆਂ ਨੇ, ਮਿਥਨੋਲ ਜਿੱਥੋਂ ਪ੍ਰੋਕਿਉਰ ਕੀਤਾ ਗਿਆ ਜਾਂ ਆਨਲਾਈਨ ਮੰਗਵਾਇਆ ਗਿਆ, ਉਸ ਚੀਜ਼ ਨੂੰ ਵੀ ਵਿੱਚ ਇਨਕਲੂਡ ਕੀਤਾ ਜਾ ਰਿਹਾ ਹੈ। ਹਰਪਾਲ ਚੀਮਾ ਜਿਹੜੇ ਫਾਈਨੈਂਸ ਮਿਨਿਸਟਰ ਨੇ, ਵਿੱਤ ਮੰਤਰੀ ਨੇ ਪੰਜਾਬ ਦੇ ਔਰ ਆਬਕਾਰੀ ਮੰਤਰੀ ਨੇ, ਉਹਨਾਂ ਨੇ ਵੀ ਇਸ ਦੇ ਵਿੱਚ ਇੰਟਰਫੇਰੈਂਸ ਕਰਕੇ ਕੇਂਦਰ ਨੂੰ ਕੁਝ ਸਲਾਹਾਂ ਦਿੱਤੀਆਂ ਨੇ ਔਰ ਉਹਦੇ ਉੱਤੇ ਫੌਰੀ ਤੌਰ ਦੇ ਉੱਤੇ ਐਕਸ਼ਨ ਕਰਨ ਦੀ ਮੰਗ ਵੀ ਕੀਤੀ ਹੈ। ਪਰ ਦੂਸਰੇ ਪਾਸੇ ਹੁਣ ਵੱਡਾ ਸਵਾਲ ਇਹ ਹੈ, ਇਸ ਸੰਬੰਧੀ ਇਹ ਮਾਮਲਾ ਹੁਣ ਇੱਥੇ ਹੀ ਰਿਜ਼ੋਲਵ ਹੋ ਜਾਊਗਾ ਜਾਂ ਫਿਰ ਇਸ ਤੋਂ ਅੱਗੇ ਇਹ ਹੱਥ ਹੁਣ ਮੰਤਰੀਆਂ ਸੰਤਰੀਆਂ ਦੇ ਗਲਮਿਆਂ ਨੂੰ ਵੀ ਪਊਗੇ? ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।